ਸੂਹੀ ਮਹੱਲਾ ਪੰਜਵਾਂ ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਸੱਤ ਸੌ ਉਣੰਜਾ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ। ਸਾਹਿਬ ਕਹਿੰਦੇ ਸਾਰੇ ਬ੍ਰਹਿਮੰਡ ਦਾ ਮਾਲਕ ਪਰਮਾਤਮਾ ਜਿਹੜਾ ਹੈ, ਸਤਿਗੁਰੂ ਦੇ ਰਾਹੀਂ ਜਿਹੜਾ ਮਿਲਦਾ ਹੈ, ਉਹ ਪਰਮਾਤਮਾ ਆਪ ਹੀ ਕਰਨਹਾਰ ਹੈ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਆਪ ਜੀ ਦੇ ਸ਼ਬਦ ਰੂਪੀ ਚਰਨਾਂ ਦੀ ਧੂੜ ਤੇਰਾ ਸੇਵਕ ਮੰਗਦਾ ਹੈ, ਇਸੇ ਕਰਕੇ ਆਪ ਜੀ ਦੇ ਦਰਸ਼ਨ ਤੋਂ ਮੈਂ ਬਲਿਹਾਰ ਜਾਂਦਾ ਹਾਂ। ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਹੇ ਪ੍ਰਮਾਤਮਾ, ਜਿਵੇਂ ਆਪ ਜੀ ਮੈਨੂੰ ਰੱਖਦੇ ਹੋ, ਮੈਂ ਉਵੇਂ ਹੀ ਰਾਜੀ ਹਾਂ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਆਪ ਜੀ ਹੀ ਆਪਣਾ ਨਾਮ ਜਪਾਉਂਦੇ ਹੋ ਤੇ ਜਦੋਂ ਨਾਮ ਜਪਾਉਂਦੇ ਹੋ ਤੇ ਉਹ ਜਿਹੜਾ ਸੁੱਖ ਹੈ ਆਪ ਜੀ ਦਾ ਹੀ ਦਿੱਤਾ ਹੋਇਆ ਹੈ। ਰਹਾਉ ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਮੁਕਤੀ ਦੇਣ ਵਾਲੀ ਸੇਵਾ ਉਹ ਪਰਮਾਤਮਾ ਆਪ ਬਖਸ਼ਿਸ਼ ਕਰਦਾ ਹੈ ਤੇ ਆਪ ਹੀ ਕਰਾਉਂਦਾ ਹੈ। ਕਿਸੇ ਮਨੁੱਖ ਦੇ ਵੱਸ ਦੇ ਵਿੱਚ ਨਹੀਂ ਕਿ ਮੈਂ ਸੇਵਾ ਕਰ ਸਕਾਂ, ਉਹ ਪਰਮਾਤਮਾ ਹੀ ਆਪਣੇ ਸੇਵਕ ਨੂੰ ਸੇਵਾ ਦੇ ਵਿੱਚ ਲਾਉਂਦਾ ਹੈ। ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਮੇਰੇ ਵਾਸਤੇ ਉਹ ਸਵਰਗ ਹੈ ਜਿੱਥੇ ਤੇਰੇ ਕੀਰਤਨ ਦੇ ਨਾਲ ਮੇਰਾ ਮਨ ਜੁੜ ਜਾਵੇ। ਤੋ ਇਸ ਕੀਰਤਨ ਦੇ ਨਾਲ, ਇਸ ਬੰਦਗੀ ਦੇ ਨਾਲ ਸ਼ਰਧਾ ਲਾਉਣ ਵਾਲਾ ਵੀ ਪਰਮਾਤਮਾ ਆਪ ਹੈ। ਜੇ ਮਨੁੱਖ ਕਹੇ ਕਿ ਮੈਂ ਆਪਣੀ ਹਿੰਮਤ ਦੇ ਨਾਲ ਸ਼ਰਧਾ ਲਾ ਲਵਾਂ, ਉਹ ਨਹੀਂ ਹੋ ਸਕਦਾ। ਸਿਮਰ ਸਿਮਰਨ ਸਿਮਰ ਨਾਮ ਜੀਵਾਂ, ਤਨ ਮਨ ਹੋਏ ਨਿਹਾਲਾ। ਮੈਂ ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਮੇਰਾ ਤਨ ਤੇ ਮਨ ਨਿਹਾਲ ਹੋ ਗਿਆ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ। ਆਪ ਜੀ ਦੇ ਸ਼ਬਦ ਰੂਪੀ ਚਰਨਾਂ ਕਮਲਾਂ ਨੂੰ ਮੈਂ ਧੋ ਕੇ ਰਸਨਾ ਦੇ ਰਾਹੀਂ ਪੀਂਦਾ ਹਾਂ। ਹੇ ਮੇਰੇ ਸਤਿਗੁਰੂ ਦੀਨਾਂ ਤੇ ਦਇਆ ਕਰਨ ਵਾਲੇ, ਕੁਰਬਾਨ ਜਾਈ ਉਸ ਵੇਲਾ ਸੁਹਾਵੇ ਜਿਸ ਤੁਮਰੇ ਦੁਆਰੇ ਆਇਆ। ਮੈਂ ਉਸ ਸਮੇਂ ਤੋਂ, ਉਸ ਵੇਲੇ ਤੋਂ, ਉਸ ਦਿਨ ਤੋਂ ਕੁਰਬਾਨ ਜਾਂਦਾ ਹਾਂ ਤੇ ਮੇਰੇ ਵਾਸਤੇ ਉਹ ਵੇਲਾ ਸਮਾਂ ਚੰਗਾ ਹੈ ਜਦੋਂ ਮੈਂ ਆਪ ਜੀ ਦੇ ਦਰਸ਼ਨਾਂ ਦੇ ਵਾਸਤੇ ਤੇਰੇ ਦਰ ਦੇ ਉੱਤੇ ਆਵਾਂ। ਨਾਨਕ ਕੋ ਪ੍ਰਭੇ ਕਿਰਪਾਲਾ ਸਤਿਗੁਰ ਪੂਰਾ ਪਾਇਆ। ਦਾਸ ਨਾਨਕ ਦੇ ਉੱਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਪੂਰੇ ਸਤਿਗੁਰੂ ਦੇ ਰਾਹੀਂ ਐਸਾ ਪ੍ਰਮਾਤਮਾ ਬ੍ਰਹਿਮੰਡ ਦਾ ਮਾਲਕ ਮੈਨੂੰ ਮਿਲਿਆ ਹੈ, ਜਿਹੜਾ ਬ੍ਰਹਿਮੰਡ ਦਾ ਮਾਲਕ ਹਰ ਕਾਰਜ ਆਪ ਸਵਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।